ਜੀ, ਕੀ ਨਾਮ ਹੈ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ।
ਲਖਵੀਰ ਸਿੰਘ ਜੀ, ਕੀ ਮਾਮਲਾ ਕੀ ਹੈ ਜਿਹੜੇ ਤੁਸੀਂ ਅੱਜ ਇਕੱਠੇ ਹੋਏ?
ਮਾਮਲਾ ਇਹ ਹੈ ਜੀ, 28 ਤਰੀਕ ਦੀ ਰਾਤ ਨੂੰ 11:40 ਮਿੰਟ ਤੇ ਐਕਸੀਡੈਂਟ ਹੋਇਆ ਸੀ ਸਾਡੇ ਬੱਚਿਆਂ ਦਾ, ਜਿਹਦੇ ਵਿੱਚ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਉਸੇ ਵੇਲੇ ਕਾਰ ਵੀ ਮੰਨ ਲਓ ਫੋਨ ਕਰਤਾ ਸੀ। ਸਾਡੇ ਕੋਲੇ ਗੱਡੀਆਂ ਆ ਗਈਆਂ ਸੀ, ਐਂਬੂਲੈਂਸ ਆ ਗਈ ਸੀ। ਉਸ ਤੋਂ ਬਾਅਦ ਬੱਚੇ ਨੂੰ ਅਸੀਂ ਚੱਕ ਕੇ ਹਸਪੀਟਲ ਐਡਮਿਟ ਕਰਾਤਾ ਸੀਗਾ ਜੀ। ਉਸ ਤੋਂ ਬਾਅਦ ਕੀ ਹੋਇਆ ਜੀ, ਅਸੀਂ 29 ਤਰੀਕ ਨੂੰ FIR ਦਰਜ ਕਰਾਈ ਹੈ, ਜਿਸ ਦੇ ਮੰਨ ਲਓ ਚੱਲਦੇ ਅਸੀਂ ਸਾਰੇ ਰਿਪੋਰਟ, CCTV videos police ਨੂੰ ਮੁਹੱਈਆ ਕਰਾਤੀ ਸੀ। ਪੁਲਿਸ ਨੇ ਸਾਡਾ ਉਸ CCTV ਕੈਮਰੇ ਦੇ ਵਿੱਚ ਕੋਈ ਸਾਥ ਨਹੀਂ ਦਿੱਤਾ। ਅਸੀਂ ਆਪਦੇ ਦੋਨੇ ਭਰਾਵਾਂ ਨੇ ਰਲ ਕੇ ਅਸੀਂ ਤੋਰਾ ਫੇਰਾ ਕਰਕੇ ਵੀਡੀਓ ਪੁਲਿਸ ਨੂੰ ਮੁਹੱਈਆ ਕਰਾਤੀ ਸੀ। ਉਸ ਤੋਂ ਬਾਅਦ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ। ਪੁਲਿਸ ਕੋਲੇ ਸਾਰੀ ਫੁਟੇਜ ਹੈ, ਸਾਰੀ ਵੀਡੀਓ ਦਿੱਤੀ ਹੋਈ ਹੈ। ਕਾਰ ਦੇ ਉੱਤੇ ਬਲੱਡ ਲੱਗਿਆ ਹੋਇਆ, ਕਾਰ ਵੀ ਬਰਾਮਦ ਕਰ ਲਈ ਜੀ। ਅੱਜ ਕਾਰ ਨੂੰ 11 ਦਿਨ ਹੋ ਗਏ ਜੀ, 12 ਦਿਨ ਗੱਡੀ ਖੜੀ ਨੂੰ ਥਾਣੇ ਦੇ ਵਿੱਚ, ਪਰ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਪਾਈ।
ਕੀ ਮੰਗ ਕੀ ਹੈ ਤੁਹਾਡੀ ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਵੀ ਕਾਰ ਇਹੀ ਸੀਗੀ?
ਕਾਰ ਜੀ, ਅਸੀਂ ਜਦੋਂ CCTV camera ਦੇਖਿਆ ਜੀ, ਜਦੋਂ ਅਸੀਂ CCTV camera ਦੇਖਿਆ, ਉਹਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇੱਕ ਕਾਰ ਆ। ਕਾਰ ਦੇ ਨੰਬਰ ਦਾ ਲਾਸਟਲੇ ਦੋ ਅੱਖਰ ਜਦੋਂ ਅਸੀਂ ਟੋਲ ਪਲਾਜ਼ਾ ਤੇ ਦਿਖਾਏ ਜੀ, ਉਹਨਾਂ ਨੂੰ ਅਸੀਂ ਪੁੱਛਿਆ ਜੀ, ਅਸੀਂ ਕਿਹਾ ਕਿ 42 ਨੰਬਰ ਵਾਲੀਆਂ ਡਿਟੇਲਾਂ ਸਾਨੂੰ ਦੇ ਦਿਓ ਜੀ। ਉਹਨਾਂ ਨੇ ਸਾਨੂੰ 42 ਨੰਬਰ ਵਾਲੀਆਂ ਡਿਟੇਲਾਂ 'ਚ ਜੀ ਦੋ ਕਾਰਾਂ ਆਈਆਂ ਸੀ, ਇੱਕ ਸਕਾਰਪੀਓ ਸੀ, ਇੱਕ ਕਾਰ ਸੀਗੀ ਜੀ। ਕਾਰ ਸੁਜ਼ੂਕੀ ਮਰੂਤੀ SX4 ਸੀਗੀ ਜੀ। ਜਦੋਂ ਸਾਨੂੰ ਇੰਨਾ ਪਤਾ ਲੱਗਿਆ ਜੀ, SX4 ਨਾਲ ਜਦੋਂ ਅਸੀਂ ਨੰਬਰ ਮੈਚ ਕੀਤਾ ਜੀ, ਗੱਡੀ ਉਹੀ ਨਿਕਲੀ ਜਿਹੜੀ ਨੇ ਸਾਡੀ ਗੱਡੀ ਦਾ ਐਕਸੀਡੈਂਟ ਕੀਤਾ ਸੀ ਬੱਚਿਆਂ ਦਾ।
ਕੀ ਨਾਂ ਸੀ ਮੁੰਡਿਆਂ ਦਾ ਤੇ?
ਬੇਟੇ ਦਾ ਨਾਮ ਵੰਸ਼ਪ੍ਰੀਤ ਸੀਗਾ ਜੀ, ਨਾਲ ਉਹਦੇ ਵਿਕਾਸ ਸੀਗਾ ਜੀ, ਵਿਕਾਸ ਕੁਮਾਰ। ਇਹ ਇੱਥੋਂ ਗਿੱਦੜਬਾਹਾ ਤੋਂ ਮਲੋਟ ਜਾ ਰਹੀ ਸੀ। ਆਪਣੇ ਗਿੱਦੜਬਾਹਾ ਤੋਂ ਮਲੋਟ ਜਾਂਦੇ ਹੋਏ ਮਾਰਕਫੈੱਡ ਦੇ ਕੋਲੇ ਜੋ ਥਰਾਜ ਵਾਲੇ ਵਾਲਾ ਚੁਰਸਤਾ ਬਣਦਾ ਜੀ, ਉਸ ਤੋਂ ਸਿਰਫ 100 ਮੀਟਰ ਦੀ ਦੂਰੀ ਤੇ ਕਾਰ ਨੇ ਮਗਰੋਂ ਹਿੱਟ ਕਰਤਾ ਜੀ ਬੱਚਿਆਂ ਨੂੰ। ਇੱਕ ਬੱਚਾ ਸਾਈਡ ਤੇ ਡਿੱਗ ਪਿਆ ਜੀ, ਇੱਕ ਕਾਰ ਦੇ ਥੱਲੇ ਆਣ ਕਰਕੇ ਉਹਦੀ ਔਨ the spot he death ਹੋ ਗਈ।
ਕਿਸ ਤਰ੍ਹਾਂ ਦੀ ਰਣਨੀਤੀ ਰਹੂਗੀ ਤੁਹਾਡੀ ਇਸ ਤੋਂ ਬਾਅਦ?
ਇਸ ਤੋਂ ਬਾਅਦ ਰਣਨੀਤੀ ਇਹ ਹੈ ਜੀ ਸਾਡੀ, ਜੇ ਪੁਲਿਸ ਪ੍ਰਸ਼ਾਸਨ ਸਾਡਾ ਸਾਥ ਨਾ ਦੇਊਗਾ ਜੀ, ਅਸੀਂ ਆਪਣਾ ਲਿਖ ਕੇ ਦੇ ਰਹੇ ਹਾਂ ਜੀ, 26 ਤਰੀਕ ਨੂੰ ਅਸੀਂ ਪੂਰਾ ਹਾਈਵੇ ਜਾਮ ਕਰਾਂਗੇ ਜੀ। ਇਸ ਦੇ ਉੱਤੇ ਜੋ ਵੀ ਕਾਰਵਾਈ ਹੁੰਦੀ ਹੈ, ਉਸ ਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਊਗਾ ਜੀ। ਜੋ ਵੀ ਸਾਡਾ ਕੋਈ ਨੁਕਸਾਨ ਹੁੰਦਾ ਹੈ ਜਾਂ ਸਾਡਾ ਕੋਈ ਐਕਸੀਡੈਂਟ ਹੁੰਦਾ ਹੈ, ਉਸ ਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਊਗਾ।
ਕੀ ਕਾਰਨ ਹੈ ਵੀ ਇੰਨੇ ਦਿਨ ਬੀਤ ਜਾਣ ਦੇ ਬਾਅਦ ਵੀ ਕਾਰਵਾਈ ਨਹੀਂ ਹੋਈ?
ਇਹ ਕਾਰਨ ਇਹ ਹੈ ਜੀ, ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਕਰਕੇ ਹੈ ਜੀ। ਇੱਥੇ ਇੱਕ ਅੰਮ੍ਰਿਤਪਾਲ ASI ਸੀ ਜੀ, ਜੇ ਅਸੀਂ ਉਹਨੂੰ ਮਿਲਣ ਆਉਂਦੇ ਸੀ, ਉਹਨੇ ਇਨਵੈਸਟੀਗੇਸ਼ਨ ਅਫਸਰ ਸੀਗਾ ਜੀ, ਉਹ ਜਦੋਂ ਅਸੀਂ ਉਹਨੂੰ ਮਿਲਣ ਆਉਂਦੇ ਸੀ, ਉਹ ਸਾਨੂੰ ਕਹਿੰਦਾ ਜੀ ਤੁਸੀਂ SHO ਨੂੰ ਮਿਲ ਲਓ। ਜਦੋਂ ਵੀ ਉਹਦੇ ਕੋਲੇ ਆਉਂਦੇ ਸੀ, ਸਰ ਵੀ ਕੀ ਬਣਿਆ, ਕੀ ਕਾਰਵਾਈ ਹੋਈ ਹੈ, ਉਹ ਸਾਨੂੰ ਇਹੀ ਗੱਲ ਕਹਿ ਕੇ ਮੋੜ ਦਿੰਦਾ ਸੀ ਵੀ SHO ਸਾਹਿਬ ਨੂੰ ਮਿਲ ਲਓ। ਅਸੀਂ SHO ਸਾਹਿਬ ਕੋਲੇ ਆਉਂਦੇ, ਅਸੀਂ SSP ਦਫ਼ਤਰ 'ਚ ਵੀ ਪੇਸ਼ ਹੋਏ ਜੀ, ਉਹਨਾਂ ਨੇ ਸਾਨੂੰ ਉੱਥੋਂ ਟਾਈਮ ਲਾ ਕੇ ਦਿੱਤਾ ਵੀ ਤੁਸੀਂ SHO ਸਾਹਿਬ ਨੂੰ ਮਿਲ ਲਓ। SHO ਸਾਹਿਬ ਨੇ ਸਾਡੀ ਸੁਣਵਾਈ ਨਹੀਂ ਕੀਤੀ ਜੀ। ਸਾਨੂੰ ਕਹਿੰਦਾ ਅਸੀਂ 2 ਵਜੇ ਆਉਂਦੇ ਹਾਂ। ਅਸੀਂ ਸਰ 10 ਵਜੇ ਤੋਂ ਲੈ ਕੇ 2 ਵਜੇ ਤੱਕ ਥਾਣੇ ਦੇ ਬਾਹਰ ਅੱਗੇ, 3 ਵਜੇ ਅਸੀਂ ਇੱਥੋਂ ਗਏ ਹਾਂ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਕੀ ਜਿਹੜਾ ਤੁਸੀਂ ਅੱਜ ਜਿਹੜਾ ਮੰਗ ਪੱਤਰ ਕਹਿ ਸਕਦੇ ਹੋ ਜਾਂ ਚੇਤਾਵਨੀ ਪੱਤਰ ਕਹਿ ਸਕਦੇ ਹੋ, ਇਹਦੇ ਵਿੱਚ ਕੀ ਲਿਖ ਕੇ ਦੇ ਰਹੇ ਹੋ ਤੁਸੀਂ?
ਇਸ ਦੇ ਵਿੱਚ ਸਰ ਇਹ ਲਿਖ ਕੇ ਦੇ ਰਹੇ ਹਾਂ ਅਸੀਂ, ਆਪਣੀ 28 ਮੰਗਲਵਾਰ ਨੂੰ ਸਾਨੂੰ ਇਹਨਾਂ ਨੇ ਬੁਲਾਇਆ ਜੀ, 25 ਤਰੀਕ ਨੂੰ। 26 ਤਰੀਕ ਨੂੰ ਸਾਡਾ ਉੱਥੇ ਰੋਸ ਧਰਨਾ ਹਾਈਵੇ ਦੇ ਉੱਤੇ ਲੱਗੂਗਾ ਜੀ। 25 ਨੂੰ ਇਨਸਾਫ ਦੀ ਮੰਗ ਕੀਤੀ ਹੈ।
ਜੀ, ਕੀ ਮਾਮਲਾ ਕੀ ਹੈ, ਥਾਣੇ ਅੱਗੇ ਇਕੱਠੇ ਹੋਏ ਆ?
ਸਾਡੇ ਜੀ ਬੱਚੇ ਦਾ ਐਕਸੀਡੈਂਟ ਹੋਇਆ ਜੀ ਬਠਿੰਡਾ ਹਾਈਵੇ ਰੋਡ ਤੇ ਗਿੱਦੜਬਾਹੇ।
ਕਿੰਨੀ ਤਰੀਕ ਨੂੰ ਹੋਇਆ ਸੀ, ਕੀ ਮਾਮਲਾ ਹੈ, ਸਾਰੀ ਗੱਲਬਾਤ?
28 ਤਰੀਕ ਪੰਜਵਾਂ ਮਹੀਨਾ 2024।
ਜੀ, ਫਿਰ ਕੀ ਗੱਲਬਾਤ ਬਣੀ ਉਦੋਂ ਬਾਅਦ?
ਉਹ ਤੋਂ ਬਾਅਦ ਜੀ ਅਸੀਂ 29 ਤਰੀਕ ਨੂੰ FIR ਦਰਜ ਕਰਵਾਈ ਹੈ ਜੀ। ਪੋਸਟਮਾਰਟਮ ਤੋਂ ਬਾਅਦ ਬੱਚੇ ਦੀ ਡੈੱਡ ਬੋਡੀ ਅਸੀਂ ਸਾਨੂੰ ਦੇਤੀ ਸੀ, ਅਸੀਂ ਉਹਦਾ ਸੰਸਕਾਰ ਕਰਤਾ।
ਇਕੱਠੇ ਹੋਣ ਦਾ ਮਕਸਦ ਕੀ ਹੈ ਅੱਜ ਥਾਣੇ ਅੱਗੇ?
ਅੱਜ ਜੀ ਮਕਸਦ ਇਹ ਹੈ ਵੀ 26 ਦਿਨ ਬੀਤ ਜਾਣ ਦੇ ਬਾਵਜੂਦ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਹਰ ਰੋਜ਼ ਥਾਣੇ ਦੇ ਵਿੱਚ ਆਉਂਦੇ ਆ ਤੇ ਨਿਰਾਸ਼ ਹੋ ਕੇ ਮੁੜ ਜਾਂਦੇ ਆ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰ ਰਹੇ ਹੋ ਤੁਸੀਂ?
ਅਸੀਂ ਤਾਂ ਜੀ ਕਾਰਵਾਈ ਤਾਂ ਇਹੀ ਹੈ ਵੀ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਇਨਸਾਫ ਦਿਵਾਇਆ।
ਸਰ, ਕੀ ਮਾਮਲਾ ਹੈ, ਮੰਗ ਪੱਤਰ ਦੇਣ ਆਏ ਸੀਗੇ ਅੱਜ, ਜਿਹੜੀ ਮੁੰਡੇ ਦੀ ਪਿਛਲੇ ਦਿਨੀ ਡੈਥ ਹੋਈ ਸੀ?
ਇਹ ਜੀ ਸਾਡੇ ਇੱਥੇ ਇੱਕ ਐਕਸੀਡੈਂਟ ਹੋਇਆ ਸੀ 29/5 ਨੂੰ, 59 ਨੰਬਰ ਮੁਕੱਦਮਾ ਦਰਜ ਹੋਇਆ ਸੀ ਅਨਨੋਨ ਵਹੀਕਲ ਦੇ ਖਿਲਾਫ, ਜਿਹਦੇ ਤੇ ਉਦੋਂ ਮੁਕੱਦਮਾ ਕਰਕੇ ਤਫਤੀਸ਼ ਕੀਤੀ ਜਾ ਰਹੀ ਸੀ। ਅਜੇ ਤੱਕ ਕਿਸੇ ਬਾਰੇ ਕੋਈ ਸਾਨੂੰ ਸਬੂਤ ਨਹੀਂ ਮਿਲਿਆ ਸੀ। ਹੁਣ ਇਹ ਮਦਈ ਪਾਰਟੀ ਆਈ ਹੈ, ਇਹਨਾਂ ਨੂੰ ਕਿਸੇ ਤੇ ਸ਼ੱਕ ਹੈ, ਦੂਸਰੀ ਪਾਰਟੀ ਨੂੰ ਵੀ ਤਲਬ ਕਰ ਰਹੇ ਹਾਂ ਤੇ ਤਫਤੀਸ਼ ਕੀਤੀ ਜਾਏਗੀ।